ਸਤਿ ਸ਼੍ਰੀ ਅਕਾਲ, ਮੈਂ ਜੀ ਵੈਦ ਮਲਕੀਤ ਜਵੰਦਾ। ਅੱਜ ਤੁਹਾਡੇ ਲਈ ਲੈ ਕੇ ਆਪਣੇ ਦੇਸੀ ਨੁਸਖੇ ਗ੍ਰੰਥ ਦੇ ਵਿੱਚੋਂ ਸੈਕਸ ਦੀ ਹਰ ਸਮੱਸਿਆ ਲਈ ਦੇਸੀ ਨੁਸਖੇ। ਇਹ ਗ੍ਰੰਥ ਦੇ ਵਿੱਚ ਕਾਫੀ ਅਨਮੋਲ ਨੁਸਖੇ ਨੇ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ ਜਿਹੜਾ ਨੁਸਖਾ ਇਹ ਪਾਇਆ ਹੈਗਾ, ਸ਼ੀਘਰਪਤਨ, ਧਾਂਤ, ਵੀਰਜ ਦਾ ਪਤਲਾਪਨ। ਇਹ ਨੁਸਖਾ ਬਹੁਤ ਹੀ ਵਧੀਆ ਕੰਮ ਕਰਦਾ ਜਿਹਨਾਂ ਨੂੰ ਧਾਂਤ ਹੈ, ਸੁਪਨ ਦੋਸ਼ ਹੈ, ਵੀਰਜ ਦਾ ਪਤਲਾਪਨ ਹੈ। ਨੁਸਖਾ ਨੋਟ ਕਰ ਲਓ। ਇਹਦੇ ਵਿੱਚ ਕੀ ਲੈਣਾ? ਬਹਿਮਣ ਸਫੇਦ, ਬਹਿਮਣ ਲਾਲ, ਸਾਲਮ ਪੰਜਾ, ਸਫੇਦ ਮੁਸਲੀ, ਕਾਲੀ ਮੁਸਲੀ, ਗੋਖਰੂ, ਬੀਜ ਬੰਦ, ਇਹ ਸਾਰੇ 50-50 ਗ੍ਰਾਮ ਲੈਣੇ ਆ ਤੁਸੀਂ ਨੇ। ਇਲਾਇਚੀ 20 ਗ੍ਰਾਮ, ਗਿਲੋ ਸੱਤ 20 ਗ੍ਰਾਮ, ਦਾਲਚੀਨੀ 10 ਗ੍ਰਾਮ, ਪ੍ਰਵਾਲ ਪਿਸ਼ਟੀ 10 ਗ੍ਰਾਮ, ਬੰਗ ਭਸਮ 10 ਗ੍ਰਾਮ, ਸਾਲਮ ਪੰਜਾ 50 ਗ੍ਰਾਮ, ਕੌਂਚ ਬੀਜ 50 ਗ੍ਰਾਮ, ਸਤਾਵਰ 50 ਗ੍ਰਾਮ। ਸਭ ਨੂੰ ਕੁੱਟ ਕੇ, ਕੁੱਟ ਪੀਸ ਕੇ ਕਾਪੜ ਛਾਨ ਚੂਰਨ ਕਰਨਾ ਹੈ। ਕਾਪੜ ਛਾਨ ਚੂਰਨ ਕਰਕੇ ਅੱਧਾ ਚਮਚਾ ਸਵੇਰੇ, ਅੱਧਾ ਰਾਤ ਨੂੰ ਹਲਕੇ ਗਰਮ ਦੁੱਧ ਨਾਲ ਤੁਸੀਂ ਇਹਦਾ ਸੇਵਨ ਕਰਨਾ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ। ਸ਼ੀਘਰਪਤਨ ਦੀ ਸਮੱਸਿਆ, ਚਾਹੇ ਵੀਰਜ ਦਾ ਪਤਲਾਪਨ ਹੈ, ਧਾਂਤ ਹੈ, ਸੁਪਨ ਦੋਸ਼ ਹੈ, ਦਿਲ ਨਹੀਂ ਕਰਦਾ ਸੈਕਸ ਕਰਨ ਨੂੰ, ਕਹਿੰਦੇ ਕੜਕਪਨ ਨਹੀਂ ਰਿਹਾ ਲਿੰਗ ਦੇ ਵਿੱਚ, ਉਹਦੇ ਲਈ ਬਹੁਤ ਘੈਂਟ ਕੰਮ ਕਰਦਾ। ਕਾਫੀ ਵੀਰਾਂ ਤੇ ਨੁਸਖਾ ਵਰਤਿਆ ਹੋਇਆ ਹੈ। ਨੁਸਖਾ ਵਰਤੋ ਤੇ ਲਾਭ ਉਠਾਓ। ਧੰਨਵਾਦ।